ਕਹੋ ਸੱਚੇ ਪਾਤਸ਼ਾਹ ਆਪ ਜੀ ਦਾ। ਕੋਈ ਘਰ ਹੈਗਾ ਮਾੜਾ ਮੋਟਾ ਬਣਿਆ ਕਿਤੇ? ਸੱਚੇ ਪਾਤਸ਼ਾਹ ਆਪ ਜੀ ਦਾ ਸ਼ੁਕਰ ਹੈ। ਫੀਲ ਲਿਆਓ, ਅਹਿਸਾਸ ਲਿਆਓ। ਅਹਿਸਾਸ ਬਿਨਾਂ ਤੇ ਸਵਾਦ ਹੀ ਨਹੀਂ ਹੁੰਦਾ। ਉੱਤੋਂ ਉੱਤੋਂ ਕੀਰਤਨ, ਉੱਤੋਂ ਉੱਤੋਂ ਭਟਕਦੇ ਭਟਕਦੇ ਸਾਰਾ ਕੁਛ। ਰੂਹ ਦੀ ਆਵਾਜ਼ ਅੰਦਰ ਦੀ, ਮਨ ਪਿਆਰੇ ਦੇ ਵੈਰਾਗ ਵਿੱਚ ਭਿੱਜਿਆ, ਅੱਖੀਆਂ ਨੇ ਰਸ ਪਿੰਨੀ। ਰਸਕ ਵੈਰਾਗੀ ਬਣੋ, ਰਸਕ ਵੈਰਾਗੀ, ਰਸੇ ਹੋਏ, ਰਸੀਆਂ ਹੋਈਆਂ ਰੂਹਾਂ, ਸ਼ੁਕਰਾਨੇ ਦੇ ਭਰੇ ਹੋਏ ਬੰਦੇ, ਸ਼ੁਕਰਾਨੇ ਦੇ ਭਰੇ ਹੋਏ ਗੁਰਸਿੱਖ, ਪਿਆਰ ਦੇ ਭਰੇ ਹੋਏ ਗੁਰਸਿੱਖ।
ਮੈਂ ਜਿੰਦ ਤੇਰੇ ਨਾਲ ਕਰਤੀ ਦਾਤਾ ਜੀ, ਮੈਂ ਜਿੰਦ ਤੇਰੇ ਨਾਲ ਕਰਤੀ ਦਾਤਾ ਜੀ, ਮੈਂ ਜਿੰਦ
ਤੇਰੇ ਨਾਲ ਕਰਤੀ
ਦਾਤਾ ਜੀ, ਮੈਂ ਜਿੰਦ ਤੇਰੇ ਨਾਲ ਕਰਤੀ। ਦਾਤਾ ਜੀ ਮੈਂ ਜਿੰਦ, ਸਾਰੇ ਬੋਲੋ ਦਾਤਾ ਜੀ ਮੈਂ
ਜਿੰਦ ਤੇਰੇ ਨਾਲ ਕਰਤੀ।
ਭਾਵੇਂ ਮਾਰੋ ਭਾਵੇਂ ਤਾਰੋ, ਭਾਵੇਂ ਮਾਰੋ ਭਾਵੇਂ ਤਾਰੋ,
ਭਾਵੇਂ ਮਾਰੋ ਭਾਵੇਂ ਤਾਰੋ ਮਾਰੋ ਭਾਵੇਂ ਤਾਰੋ।
ਜੀ, ਭਾਵੇਂ ਮਾਰੋ ਭਾਵੇਂ ਤਾਰੋ ਸਾਹਿਬਾ, ਮਾਰੋ ਭਾਵੇਂ ਤਾਰੋ, ਮਾਰੋ ਭਾਵੇਂ
ਤਾਰੋ, ਮਾਰੋ ਭਾਵੇਂ ਤਾਰੋ, ਮਾਰੋ ਭਾਵੇਂ ਤਾਰੋ ਸਾਹਿਬਾ, ਮਾਰੋ ਭਾਵੇਂ ਤਾਰੋ।
ਸਾਹਿਬ ਦਾ ਕਰਨਾ ਜੇ ਦੀਦਾਰ, ਅੰਦਰ ਮਾਰੋ ਝਾਤੀ। ਸਾਹਿਬ ਦਾ ਕਰਨਾ ਜੇ ਦੀਦਾਰ, ਅੰਦਰ ਮਾਰੋ ਝਾਤੀ।
ਸਾਹਿਬ ਦਾ ਕਰਨਾ ਜੇ ਦੀਦਾਰ, ਅੰਦਰ ਮਾਰੋ ਝਾਤੀ।
ਸਾਹਿਬ ਦਾ ਕਰਨਾ ਜੇ ਦੀਦਾਰ,
ਅੰਦਰ ਮਾਰੋ ਝਾਤੀ।
ਸਾਹਿਬ ਦਾ।
ਪੜੋ।
ਜੇਕਰ ਇਹ ਸ਼ਬਦ ਵਿਚਾਰ ਤੁਹਾਨੂੰ ਪਸੰਦ ਆਇਆ ਹੋਵੇ ਤਾਂ ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖਿਆ ਕਰੋ ਤਾਂ ਕਿ ਸਾਨੂੰ ਹੋਰ ਹੌਸਲਾ ਮਿਲੇ। Waheguru ji ka khalsa, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।